ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਾਂ ਦੀ ਪੈਨਸ਼ਨ ਉਨੱਤੀ ਦਸ ਇੱਕੀ ਦੇ ਪੱਤਰ ਅਨੁਸਾਰ ਸੋਧਨ ਹਿੱਤ ਪੰਜ ਪੁਆਇੰਟ ਇੱਕ ਏ ਧਾਰਾ ਨੂੰ Challenge ਕਰਨ ਲਈ C W P ਸੋਲਾਂ ਹਜ਼ਾਰ ਦੋ ਸੌ ਇਕਿਆਸੀ ਆਫ ਵੀਹ ਸੌ ਪੱਚੀ ਦੀ ਤਿੰਨ ਦਸੰਬਰ ਨੂੰ ਹੋਈ ਸੁਣਵਾਈ ਸੰਬੰਧੀ ਆਏ Interim order ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਭਾਵੇਂ ਪੰਜਾਬ ਸਰਕਾਰ ਨੇ ਪੈਨਸ਼ਨਾਂ ਦੀ ਪੈਨਸ਼ਨ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਸੋਧਣ ਤੋਂ ਇਨਕਾਰ ਕਰ ਦਿੱਤਾ ਸੀ, ਜਿਹੜਾ ਕਿ ਛੇਵੇਂ ਪੇ ਕਮਿਸ਼ਨ ਨੇ ਰਿਕਮੈਂਡ ਕੀਤਾ ਸੀ, ਤੇ ਹੁਣ ਇਸ ਦੇ ਵਿੱਚ ਕਈ ਪ੍ਰਕਾਰ ਦੀਆਂ ਰਿਟਾਂ ਵੀ ਲੱਗੀਆਂ ਤੇ ਉਹਨਾਂ ਰਿਟਾਂ ਦੇ ਰਾਹੀਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚੋਂ ਪੈਨਸ਼ਨਾਂ ਦੇ ਹੱਕ ਦੇ ਵਿੱਚ ਫੈਸਲੇ ਵੀ ਆਏ, ਪਰੰਤੂ ਸਰਕਾਰ ਨੇ ਕਦੇ ਐਲ ਪੀ ਏ ਲਗਾ ਕੇ, ਕਦੇ ਹੋਰ ਹੱਥਕੰਡੇ ਵਰਤ ਕੇ ਤੇ ਫਿਲਹਾਲ ਇਸ ਫੈਕਟਰ ਨੂੰ, ਯਾਨੀ ਦੋ ਪੁਆਇੰਟ ਉਣਾਹਠ ਫੈਕਟਰ ਨਾਲ ਪੈਨਸ਼ਨਾਂ ਦੀ ਪੈਨਸ਼ਨ ਸੋਧਨ ਨੂੰ ਅਜੇ ਤੱਕ ਹਰੀ ਝੰਡੀ ਨਹੀਂ ਦਿੱਤੀ। ਪਰੰਤੂ ਪੰਜਾਬ ਦੇ ਤਜਰਬੇਕਾਰ ਤੇ ਅਗਾਂਹਵਧੂ ਸੋਚ ਵਾਲੇ ਪੈਨਸ਼ਨਰਾਂ ਨੇ ਹੌਸਲਾ ਨਹੀਂ ਛੱਡਿਆ ਤੇ ਸਰਕਾਰ ਨੂੰ ਘੇਰਨ ਲਈ ਤੇ ਕਾਨੂੰਨੀ ਚਾਰਾਜੋਈ ਕਰਨ ਦੇ ਵਾਸਤੇ ਲਗਾਤਾਰ ਕੋਸ਼ਿਸ਼ਾਂ ਜਾਰੀ ਹਨ। ਇਸੇ ਕੜੀ ਦੀ ਲਗਾਤਾਰਤਾ ਦੇ ਵਿੱਚ ਹੀ ਹੁਣ ਇੱਕ C W P ਸੋਲਾਂ ਹਜ਼ਾਰ ਦੋ ਸੌ ਇਕਿਆਸੀ ਆਫ ਵੀਹ ਸੌ ਪੱਚੀ Amarnath Sharma versus State of Punjab ਲਗਾਈ ਗਈ ਹੈ, ਜੋ ਕਿ ਸਤਾਈ ਪੰਜ ਵੀਹ ਸੌ ਪੱਚੀ ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਰਜਿਸਟਰ ਹੋਈ ਸੀ ਤੇ ਜਿਸ ਦੀਆਂ ਤਿੰਨ ਸੁਣਵਾਈਆਂ ਹੋ ਚੁੱਕੀਆਂ ਹਨ। ਪਹਿਲੀ ਸੁਣਵਾਈ ਉਨੱਤੀ ਮਈ ਵੀਹ ਸੌ ਪੱਚੀ ਨੂੰ ਹੋਈ, ਦੂਜੀ ਚੌਵੀ ਜੁਲਾਈ ਵੀਹ ਸੌ ਪੱਚੀ ਨੂੰ ਤੇ ਹੁਣ ਪਿਛਲੀ ਸੁਣਵਾਈ ਤਿੰਨ ਬਾਰਾਂ ਵੀਹ ਸੌ ਪੱਚੀ ਨੂੰ ਹੋਈ ਹੈ। ਇਸ ਰਿਟ ਪਟੀਸ਼ਨ ਵਿੱਚ ਵਿੱਤ ਵਿਭਾਗ ਵੱਲੋਂ ਪੈਨਸ਼ਨਾਂ ਦੀ ਪੈਨਸ਼ਨ ਸੋਧਣ ਲਈ ਜਾਰੀ ਨੋਟੀਫਿਕੇਸ਼ਨ ਦੀ ਧਾਰਾ ਪੰਜ ਪੁਆਇੰਟ ਇੱਕ ਏ ਨੂੰ Challenge ਕੀਤਾ ਗਿਆ ਹੈ, ਜਿਹੜੀ ਕਿ ਬਹੁਤ ਜ਼ਿਆਦਾ ਕੰਪਲਿਕੇਟਡ ਗੁੰਝਲਦਾਰ ਧਾਰਾ ਹੈ ਤੇ ਇਸ ਦੀਆਂ ਕੁਝ ਇਸ ਦੇ ਵਿੱਚ ਕੁਝ ਹਿੱਸੇ ਜੋ ਹਨ ਉਹ ਪੈਨਸ਼ਨਾਂ ਨੂੰ ਪ੍ਰਵਾਨ ਨਹੀਂ ਹਨ, ਤੇ ਜਿਸ ਕਰਕੇ ਇਸ ਨੂੰ ਹੁਣ Challenge ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਇਸ ਰਿਟ ਪਟੀਸ਼ਨ ਰਾਹੀਂ Challenge ਕੀਤਾ ਗਿਆ ਹੈ। ਤਾਂ ਇਸ ਦੀ ਜੋ ਹੁਣ ਲਾਸਟ ਸੁਣਵਾਈ ਹੈ ਉਹ ਤਿੰਨ ਦਸੰਬਰ ਵੀਹ ਸੌ ਪੱਚੀ ਨੂੰ ਹੋਈ ਸੀ ਤੇ ਇਸ ਦੇ ਸੰਬੰਧੀ ਮਾਨਯੋਗ ਕੋਰਟ ਨੇ ਇੱਕ Interim order ਵੀ ਜਾਰੀ ਕੀਤਾ ਹੈ। ਤਾਂ ਆਓ ਜਾਣਦੇ ਹਾਂ ਕਿ ਉਸ ਦੇ ਵਿੱਚ ਕੀ ਲਿਖਿਆ ਹੈ। ਤਾਂ ਉਸ ਆਰਡਰ ਦੇ ਵਿੱਚ ਲਿਖਿਆ ਗਿਆ ਹੈ, Learned State Counsel seeks some time to file reply.
Let the needful be done before the next date of uh, hearing with an advance copy to learned counsel for the petitioner. Adjourned to twenty-four of April two thousand twenty-six. ਯਾਨੀ ਕਿ ਚੌਵੀ ਚਾਰ ਵੀਹ ਸੌ ਛੱਬੀ ਦੀ ਅਗਲੀ ਹੀਅਰਿੰਗ ਦੀ ਡੇਟ ਪਾਉਂਦੇ ਹੋਏ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇੰਟਰਮ ਆਰਡਰ ਇਹ ਪਾਸ ਕੀਤਾ ਹੈ ਕਿ ਅਗਲੀ ਸੁਣਵਾਈ ਤੋਂ ਪਹਿਲਾਂ ਜੋ ਇਸ ਦਾ ਜਵਾਬ ਦਾਵਾ ਹੈ, ਉਸ ਦੀ ਇੱਕ ਐਡਵਾਂਸ ਕਾਪੀ ਪਟੀਸ਼ਨਰਸ ਦੇ ਐਡਵੋਕੇਟ ਨੂੰ ਉਪਲਬਧ ਕਰਵਾਈ ਜਾਵੇ। ਤੇ ਇਸ ਸੁਣਵਾਈ ਦੌਰਾਨ ਕਿਉਂਕਿ ਸਰਕਾਰੀ ਐਡਵੋਕੇਟਸ ਨੇ ਇਹ ਕਿਹਾ ਸੀ ਕਿ ਅਜੇ ਉਹਨਾਂ ਨੂੰ ਇਸ ਕੰਮ ਦੇ ਵਾਸਤੇ, ਯਾਨੀ ਜਵਾਬ ਦਾਵਾ ਪੇਸ਼ ਕਰਨ ਦੇ ਵਾਸਤੇ, ਫਾਈਲ ਕਰਨ ਦੇ ਵਾਸਤੇ ਕੁਝ ਸਮੇਂ ਦੀ ਲੋੜ ਹੈ, ਇਸ ਕਰਕੇ ਇਸ ਨੂੰ ਦੇ ਮੱਦੇ ਨਜ਼ਰ ਮਿਸਟਰ ਜਸਟਿਸ ਨਮਿਤ ਕੁਮਾਰ, ਜੱਜ, Punjab and Haryana High Court ਨੇ ਇਸ ਨੂੰ ਪ੍ਰਵਾਨ ਕਰਦੇ ਹੋਏ ਹੁਣ ਅਗਲੀ ਹੀਅਰਿੰਗ ਦੀ ਡੇਟ ਚੌਵੀ ਚਾਰ ਵੀਹ ਸੌ ਛੱਬੀ ਪਾ ਦਿੱਤੀ ਹੈ। ਇਹ ਆਰਡਰ ਤਿੰਨ ਤਿੰਨ ਬਾਰਾਂ ਵੀਹ ਸੌ ਪੱਚੀ ਨੂੰ ਜਾਰੀ ਕੀਤਾ ਗਿਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਉਸ ਮਿਤੀ ਨੂੰ, ਯਾਨੀ ਕਿ ਨੈਕਸਟ ਹੀਅਰਿੰਗ ਨੂੰ, ਇਸ ਦੇ ਸੰਬੰਧੀ ਕੋਈ ਠੋਸ ਫੈਸਲਾ ਆਉਂਦਾ ਹੈ ਜਾਂ ਫਿਰ ਇਸ ਦੀ ਹੋਰ ਅੱਗੇ ਤਾਰੀਖ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਇੱਕ ਗੱਲ ਜੋ ਹੈ ਉਹ ਕਨਫਰਮ ਹੈ ਕਿ ਭਾਵੇਂ ਸਰਕਾਰ ਬਜਿੱਦ ਹੈ ਕਿ ਉਸਨੇ ਦੋ ਪੁਆਇੰਟ ਉਨਾਹਠ ਦਾ ਫੈਕਟਰ ਦੇ ਨਾਲ ਪੈਨਸ਼ਨਾਂ ਦੀ ਪੈਨਸ਼ਨ ਨਹੀਂ ਸੋਧਣੀ, ਪਰੰਤੂ ਕਾਨੂੰਨੀ ਤੌਰ ਦੇ ਉੱਤੇ ਪਟੀਸ਼ਨ ਜੋ ਹਨ, ਯਾਨੀ ਕਿ ਪੈਨਸ਼ਨਰ ਹਨ, ਉਹਨਾਂ ਨੇ ਹੌਸਲਾ ਨਹੀਂ ਛੱਡਿਆ ਤੇ ਦੇਰ ਸਵੇਰ ਜੋ ਦੋ ਪੁਆਇੰਟ ਉਨਾਹਠ ਦਾ ਫੈਕਟਰ ਹੈ ਉਹ ਸਰਕਾਰ ਨੂੰ ਦੇਣ ਵਾਸਤੇ ਮਜਬੂਰ ਕਰਨ ਵਾਸਤੇ ਜੋ ਹਨ ਪੈਨਸ਼ਨਰਾਂ ਨੇ ਵੀ ਪੱਕੀ ਧਾਰੀ ਹੋਈ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।